ਅੱਜ ਜੋ ਇਨਸਾਨ ਖੁਰਾਕ ਦਾ ਸੇਵਨ ਕਰ ਰਿਹਾ, ਉਹ ਸਾਡੇ ਸਰੀਰ ਵਾਸਤੇ ਬਹੁਤ ਘਾਤਕ ਹੈ।
ਹੂੰ
ਬਿਮਾਰੀਆਂ ਤੇ ਲੱਗਣੀਆਂ ਲੱਗਣੀਆਂ। ਅੱਜ ਤੇ ਸ਼ਰਮ ਕਰਦੇ ਨੇ ਲੋਕ ਹਥਿਆਰ ਕੈਰੀ ਕਰਨ ਨੂੰ।
ਹੂੰ
ਉਹ Siri Sahib ਅੰਦਰੋਂ ਦੀ ਪਾਉਂਦੇ ਆ, ਗੁਰੂ ਦੀ ਮੋਹਰ ਤੇ ਅੰਦਰੋਂ ਪਾਉਂਦੇ ਚੋਰ, ਵੀ ਸਾਨੂੰ ਕੋਈ ਵੇਖ ਨਾ ਲਵੇ ਅਸੀਂ ਅੰਮ੍ਰਿਤਧਾਰੀ ਹਾਂ ਜੀ।
ਹੂੰ ਹੂੰ
ਪਹਿਲੇ ਦੀ ਸ਼ਾਨ ਹੁੰਦੀ ਸੀ ਵੀ ਹਾਂ ਵੀ ਹਥਿਆਰ ਕੈਰੀ ਕਰਦਾ, ਸ਼ਸਤਰ ਕੈਰੀ ਕਰਦਾ, ਇੰਨੀ ਰਿਸਪੈਕਟ।
ਹਾਂ
ਇਹਦੇ ਨਾਲ ਕੀ ਹੋ ਰਿਹਾ? ਪੂਰਾ ਹੀ ਹਾਰਮੋਨਲ ਇੰਬੈਲੈਂਸ। ਲੜਕੀਆਂ ਜਿਹੜੀਆਂ ਨੇ ਉਹ ਲੜਕੇ ਬਣ ਰਹੇ ਨੇ, ਲੜਕੀਆਂ ਲੜਕੀਆਂ ਦੇ ਨਾਲ ਵਿਆਹ ਕਰਾ ਰਹੀਆਂ ਨੇ ਔਰ ਲੜਕੇ ਲੜਕਿਆਂ ਦੇ ਨਾਲ ਵਿਆਹ ਕਰਵਾ ਰਹੇ ਨੇ, ਅਟਰੈਕਟ ਹੋ ਰਹੇ ਨੇ।
ਹੂੰ ਹੂੰ ਹੂੰ
ਟੋਟਲੀ ਖਤਰਨਾਕ ਤਰੀਕਾ ਜਿਹੜਾ। ਲੇਕਿਨ ਆਪਾਂ ਇਸ Gay Culture ਨੂੰ ਬੜਾਵਾ ਨਹੀਂ ਦੇ ਸਕਦੇ। ਕਿਵੇਂ ਨਹੀਂ ਦੇ ਸਕਦੇ?
ਹਾਂ, ਨਹੀਂ,
ਐਜ਼ ਅ ਇਨਫਲੂਐਂਸਰ ਨਹੀਂ ਗਿਣ ਸਕਦੇ ਇਹਨਾਂ ਨੂੰ।
ਵਧਾਵਾ ਦੇਣ ਦੇ ਚਲੋ ਮੈਂ ਵੀ ਨਹੀਂ।
They do not come in the category under influencer.
ਹੂੰ। ਸੋ ਜਿਵੇਂ ਆਪਾਂ ਹੁਣ Punjab ਦੀ ਗੱਲ ਕਰ ਰਹੇ ਹਾਂ ਤੇ ਮੈਂ ਦੇਖਦਾ ਕਿ Punjab ਦੇ ਵਿੱਚ ਇੱਕ ਨਵੀਂ ਪ੍ਰਜਾਤੀ ਉਤਪੰਨ ਹੋ ਰਹੀ ਆ, ਜਿਨ੍ਹਾਂ ਨੇ ਵੈਸੇ ਤਾਂ, ਕਿਉਂਕਿ ਕੱਲ੍ਹ ਪਰਸੋਂ ਮੇਰੇ ਕੋਲ ਇੱਕ ਰੀਲ ਵੀ ਸ਼ੋਅ ਹੋਈ ਸੀ, ਵੀਰ ਆ ਕੋਈ, ਉਹਨੇ ਸਿਰ 'ਤੇ ਪੱਗ ਬੰਨੀ ਆ, ਦਾੜ੍ਹੀ ਰੱਖੀ ਕਤਰਾਵੀਂ, ਉਹ ਜਦੋਂ ਹੱਥ 'ਚ ਉਹਨੇ ਐਂ ਹਿਲਾਏ, ਆਪਣੇ ਕੋਈ ਗਾਣਾ ਗਾ ਰਿਹਾ ਸੀ, ਹੱਥ ਹਿਲਾਏ, ਮੈਂ ਦੇਖਿਆ ਕਿ ਨੇਲ ਪਾਲਿਸ਼ ਲੱਗੀ ਉਹਦੇ ਹੱਥਾਂ 'ਤੇ, ਥੋੜ੍ਹੇ ਥੋੜ੍ਹੇ ਲੱਛਣ ਵੀ ਉਹ ਜਨਾਨੀਆਂ ਵਾਲੇ ਕਰਦਾ। ਮੈਂ ਕਿਹਾ ਯਾਰ ਇਹ ਕੀ ਨਵੀਂ ਚੀਜ਼ ਸ਼ੁਰੂ ਹੋ ਗਈ?
ਵੀਰ ਜੀ, ਇਹ Punjab ਦੇ ਵਿੱਚ ਸਟ੍ਰੇਟ ਫਾਰਵਰਡਲੀ Gay Culture ਜਿਹੜਾ ਐਕਟੀਵੇਟ ਹੋ ਗਿਆ।
ਹਾਂ, ਮਤਲਬ ਉਹੀ ਮੈਂ ਥੋੜ੍ਹਾ ਝੱਕਦਾ ਸੀ ਇਹ ਗੱਲ ਕਹਿਣ ਤੋਂ, ਚਲੋ ਤੁਸੀਂ ਕਲੀਅਰ ਕਰਤੀ।
ਕਿ ਸ਼ੁਰੂਆਤ ਕੀ ਹੈ, ਕਿੱਦੋਂ ਹੋਈ ਆ?
ਹੂੰ
ਅੱਜ ਜੋ ਇਨਸਾਨ ਖੁਰਾਕ ਦਾ ਸੇਵਨ ਕਰ ਰਿਹਾ,
ਹੂੰ
ਉਹ ਸਾਡੇ ਸਰੀਰ ਵਾਸਤੇ ਬਹੁਤ ਘਾਤਕ ਹੈ। ਬਿਮਾਰੀਆਂ ਤੇ ਲੱਗਣੀਆਂ ਲੱਗਣੀਆਂ। ਇਹ ਖੁਰਾਕ ਇਸ ਤਰੀਕੇ ਦੇ ਨਾਲ ਇਸ ਨੂੰ ਮੋਡੀਫਾਈ ਕੀਤਾ ਹੋਇਆ,
ਹੂੰ
ਚਾਹੇ ਕੁਛ ਵੀ ਹੈ, ਚਾਹੇ ਅਨਾਜ ਹੈ, ਸਬਜ਼ੀਆਂ ਨੇ, ਚਾਹੇ ਉਹ ਜੰਕ ਫੂਡ ਤੇ ਸਪੈਸ਼ਲੀ ਆਉਂਦਾ ਹੀ ਆਉਂਦਾ ਇਸ ਕੈਟਾਗਰੀ ਦੇ ਵਿੱਚ, ਉਸ ਨੇ ਇਨਸਾਨ ਦੇ ਹਾਰਮੋਨ ਨੂੰ ਚੇਂਜ ਕਰ ਦੇਣਾ, ਆਪੋਜ਼ਿਟ ਕਰ ਦੇਣਾ।
ਹੂੰ
ਜੇ ਟੈਸਟੋਸਟਰੋਨ ਲੈਵਲ ਵੱਧਦਾ, ਉਹਦੇ ਅੰਦਰ ਫੀਮੇਲ ਹਾਰਮੋਨ ਈਸਟ੍ਰੋਜਨ ਵੱਧ ਜਾਣਾ। ਜੇ ਈਸਟ੍ਰੋਜਨ ਵੱਧਦਾ, ਉਹਦੇ ਅੰਦਰ ਟੈਸਟੋਸਟਰੋਨ ਵੱਧ ਕਰ ਦੇਣਾ। ਇਹਦੇ ਨਾਲ ਕੀ ਹੋ ਰਿਹਾ? ਪੂਰਾ ਹੀ ਹਾਰਮੋਨਲ ਇੰਬੈਲੈਂਸ। ਲੜਕੀਆਂ ਜਿਹੜੀਆਂ ਨੇ ਉਹ ਲੜਕੇ ਬਣ ਰਹੇ ਨੇ, ਲੜਕੀਆਂ ਲੜਕੀਆਂ ਦੇ ਨਾਲ ਵਿਆਹ ਕਰਾ ਰਹੀਆਂ ਨੇ ਔਰ ਲੜਕੇ ਲੜਕਿਆਂ ਦੇ ਨਾਲ ਵਿਆਹ ਕਰਵਾ ਰਹੇ ਨੇ, ਅਟਰੈਕਟ ਹੋ ਰਹੇ ਨੇ।
ਹੂੰ ਹੂੰ ਹੂੰ
ਟੋਟਲੀ ਖਤਰਨਾਕ ਤਰੀਕਾ ਜਿਹੜਾ। ਔਰ ਚਲੋ ਠੀਕ ਹੈ, ਉਹਦੇ ਅੰਦਰ ਖਰਾਬੀ ਆ ਕਿਸੇ ਇਨਸਾਨ ਦੇ ਅੰਦਰ, ਉਹ ਕੁਦਰਤੀ ਤੌਰ 'ਤੇ ਉਹ ਡੈਮੇਜਡ ਆ, ਅਸੀਂ ਉਸਨੂੰ ਇਹ ਨਹੀਂ ਬੋਲ ਸਕਦੇ ਵੀ ਉਹ ਵਧੀਆ ਆ, ਉਹ ਡੈਮੇਜਡ ਪ੍ਰੋਡਕਟ ਆ ਕੁਦਰਤ ਵੱਲੋਂ, ਉਹਦੇ ਮਾਂ-ਬਾਪ ਵੱਲੋਂ।
ਹੂੰ ਹੂੰ ਹੂੰ।
ਠੀਕ ਹੈ, ਉਹਦੀ ਆਪਣੀ ਲਾਈਫ ਹੈ।
ਕੋਈ ਦਿਮਾਗੀ ਬਿਮਾਰੀ ਹੈ?
ਦਿਮਾਗੀ ਬਿਮਾਰੀ ਵੀ ਹੈ, ਜਿੱਦਾਂ ਦੀ ਕੰਡੀਸ਼ਨਾਂ ਦੇ ਵਿੱਚੋਂ ਗੁਜ਼ਰਨਾ, ਜਿੱਦਾਂ ਦੀਆਂ ਹਰਕਤਾਂ ਕਰਨੀਆਂ। ਤੁਸੀਂ ਗੱਲ ਆਪਾਂ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਇਨਸਾਨ ਪਹਿਰਾਵਾ ਪਹਿਨੇਗਾ, ਉੱਦਾਂ ਦੇ ਹਾਰਮੋਨ ਉਹਦੇ ਅੰਦਰ ਪੈਦਾ ਹੋ ਜਾਣੇ।
ਐਕਸੈਪਟ ਕਰ ਲੈਂਦਾ ਉਹ ਚੀਜ਼ ਨੂੰ।
ਜੇ ਲੜਕੀਆਂ ਲੜਕਿਆਂ ਦੇ ਕੱਪੜੇ ਪਾ ਰਹੀਆਂ ਨੇ ਤੇ ਉਹ ਹਾਰਮੋਨ ਪੈਦਾ ਹੀ ਹੋਣੇ ਹੋਣੇ ਆ।
ਹੂੰ।
ਇੰਨੇ ਵੱਡੇ ਵੱਡੇ ਜਿਹੜੇ ਕਿਰਦਾਰ ਨਿਭਾਉਂਦੇ ਆ, ਉਹ ਸਭ ਤੋਂ ਪਹਿਲੇ ਕੋਸਟਿਊਮ ਪਾਉਂਦੇ ਆ ਫੀਲਿੰਗ ਲੈਣ ਵਾਸਤੇ, ਉਹ ਫੀਲਿੰਗ ਹੀ ਚੇਂਜ ਕਰ ਦਿੰਦੇ ਆ।
ਫਿਲਮਾਂ ਦੇ ਵਿੱਚ।
ਤੇ ਸ਼ੁਰੂ ਤੋਂ ਜਿਹਨੇ ਲੜਕੀਆਂ ਦੀ ਹਰਕਤਾਂ ਕੀਤੀਆਂ ਨੇ ਤੇ ਲੜਕੀ ਬਣੇਗਾ।
ਹੂੰ।
ਹਰ ਇੱਕ ਇਨਸਾਨ ਦੀ ਆਪਣੀ ਜ਼ਿੰਦਗੀ ਹੈ, ਚਾਹੇ ਉਹ ਚੰਗਾ ਚਾਹੇ ਮਾੜਾ ਆ, ਲੇਕਿਨ ਆਪਾਂ ਇਸ Gay Culture ਨੂੰ ਬੜਾਵਾ ਨਹੀਂ ਦੇ ਸਕਦੇ। ਕਿਵੇਂ ਨਹੀਂ ਦੇ ਸਕਦੇ?
ਹਾਂ, ਨਹੀਂ
ਐਜ਼ ਅ ਇਨਫਲੂਐਂਸਰ ਨਹੀਂ ਗਿਣ ਸਕਦੇ ਇਹਨਾਂ ਨੂੰ।
ਨਹੀਂ, ਵਧਾਵਾ ਦੇਣ ਦੇ ਚ ਤਾਂ ਮੈਂ ਵੀ ਨਹੀਂ।
They do not come in the category under influencers.
ਹੂੰ। ਹੂੰ।
Influencer ਦੀ ਕੈਟੇਗਰੀ ਵਿੱਚ ਨਹੀਂ ਆਉਂਦੇ। ਔਰ ਸਿਰੇ ਦੇ ਸਟ੍ਰੇਟ ਫਾਰਵਰਡਲੀ ਸਿਰੇ ਦੇ ਉਹ ਬੇਵਕੂਫ ਲੋਕ ਨੇ ਜਿਹੜੇ ਇਹੋ ਜਿਹੇ ਲੋਕਾਂ ਨੂੰ ਐਜ਼ ਅ ਚੀਫ ਗੈਸਟ ਆਪਣੇ ਇਲਾਕਿਆਂ ਦੇ ਵਿੱਚ ਸੱਦ ਰਹੇ ਨੇ, ਜਿਨ੍ਹਾਂ ਦੀ Punjab ਨੂੰ ਕੋਈ ਦੇਣ ਨਹੀਂ ਹੈਗੀ, Punjab ਵਾਸਤੇ ਕੋਈ ਚੰਗਾ ਕਾਰਜ ਨਹੀਂ ਕੀਤਾ ਉਹਨਾਂ ਨੇ, ਬੱਚਿਆਂ ਨੂੰ ਕੋਈ ਚੰਗੀ ਸੇਧ ਨਹੀਂ ਦੇ ਸਕਦੇ। ਆਪਣੇ ਪੈਰਾਂ 'ਤੇ ਉਹ ਲੋਕ ਖੁਦ ਕੁਲਹਾੜੀ ਮਾਰ ਰਹੇ ਨੇ। ਆਪ ਤੇ ਉਹ ਬਰਬਾਦ ਹੋਣਗੇ, ਆਪਣੇ ਇੰਸਟੀਟਿਊਸ਼ਨ ਨੂੰ ਵੀ ਬਰਬਾਦ ਕਰਨਗੇ ਔਰ ਉਹਨਾਂ ਲੱਖਾਂ ਨੌਜਵਾਨਾਂ, ਉਹਨਾਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਦੇਣਗੇ ਜੋ ਇਹਨਾਂ ਵੱਲ ਵੇਖ ਕੇ ਸੋਚਣਗੇ ਵੀ ਇਹਨਾਂ ਨੂੰ ਇੰਨੀ ਰਿਸਪੈਕਟ ਮਿਲ ਰਹੀ ਹੈ ਤੇ ਅਸੀਂ ਵੀ ਇੱਦਾਂ ਕਰ ਬਣਾਂਗੇ।
ਹੂੰ।
ਪੜ੍ਹੇ ਲਿਖੇ ਉਹ ਮੂਰਖ ਲੋਕ ਨੇ।
ਕਿਉਂਕਿ ਮੈਂ ਬਹੁਤ ਵਾਰ ਦੇਖਿਆ, ਰੀਲਸ ਆਉਂਦੀਆਂ ਨੇ ਇੰਸਟਾਗ੍ਰਾਮ 'ਤੇ, ਦੇਖੀ ਤਾਂ ਸੋਸ਼ਲ ਮੀਡੀਆ 'ਤੇ, ਇਹਨਾਂ ਜਿਹੜੇ ਗੇਜ਼ ਆ ਜਾਂ ਇਹਨਾਂ ਨੂੰ ਬੁਲਾ ਕੇ, ਚੀਫ ਗੈਸਟ ਨੂੰ ਬੁਲਾ ਕੇ ਸਰੋਪੇ ਪਾਏ ਜਾ ਰਹੇ ਹੁੰਦੇ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੁੰਦਾ ਕਿ ਸਾਡੇ ਚੀਫ ਗੈਸਟ ਨੇ ਜੀ, ਇਹ ਬਹੁਤ ਸੋਹਣਾ ਭੰਗੜਾ ਕਰਦੇ ਨੇ, ਇਹ ਬਹੁਤ ਸੋਹਣਾ ਗਿੱਧਾ ਪਾਉਂਦੇ ਨੇ, ਇਹ ਬਹੁਤ ਸੋਹਣੇ ਨਚਾਰ ਨੇ, ਮੇਕਅਪ ਆਰਟਿਸਟ ਨੇ, ਇੱਦਾਂ।
ਪਹਿਲੇ ਸਮਿਆਂ ਦੇ ਵਿੱਚ ਭੰਡ ਹੁੰਦੇ ਸੀ,
ਹੂੰ।
ਅੱਜ ਭੰਡ ਰੱਬ ਬਣ ਚੁੱਕੇ ਨੇ,
ਹੂੰ।
ਖੁਦਾ। They are just entertainers.
ਹੂੰ।
ਸਿਰਫ ਉਹ ਮਨੋਰੰਜਨ ਕਰਨ ਵਾਸਤੇ ਹੁੰਦੇ ਸੀ, ਉਸ ਤੋਂ ਉਨੀ ਕੁ ਇੱਜ਼ਤ ਹੁੰਦੀ ਸੀ ਉਹਨਾਂ ਦੀ, ਕੋਈ ਰਿਸਪੈਕਟ ਨਹੀਂ ਸੀ ਉਹਨਾਂ ਦੀ,
ਪਰ ਅਸੀਂ ਸਿਰ 'ਤੇ ਬਿਠਾ ਲਿਆ ਅੱਜ ਉਹਨਾਂ ਨੂੰ। ਆਹ ਕੰਜਰ ਕਿਹਾ ਜਾਂਦਾ ਸੀ ਨੱਚਣ।
ਕੰਜਰ ਸੀ ਉਹ।
ਹਾਂ,
ਹੁਣ ਤੇ ਲੋਕੀ ਕਹਿੰਦੇ ਬਹੁਤ ਸੋਹਣਾ ਪ੍ਰੋਫੈਸ਼ਨ ਹੈ ਬੀਇੰਗ ਕੰਜਰ ਐਂਡ ਬੀਇੰਗ ਕੰਜਰੀ।
ਮੈਂ ਹਾਂ ਸਹੀ ਹੈ, ਮੈਂ ਬੜੀ ਵਾਰੀ ਦੇਖਿਆ, ਕਿਸੇ ਦੇ ਘਰੇ ਜਾਈਦਾ ਨਾ, ਉਹ ਮਾਂ ਪਿਓ ਖੁਦ ਆਪਣੇ ਬੱਚਿਆਂ ਨੂੰ ਕਹਿੰਦਾ, ਸਾਡੀ ਕੁੜੀ ਬਹੁਤ ਸੋਹਣਾ ਨੱਚਦੀ ਹੈ ਜੀ, ਬੇਟਾ ਨੱਚ ਕੇ ਦਿਖਾਓ ਅੰਕਲ ਨੂੰ, ਨੱਚ ਕੇ ਦਿਖਾਓ ਆਂਟੀ ਨੂੰ, ਹੈ ਨਾ। ਮਤਲਬ ਅਸੀਂ ਆਪਣੇ ਬੱਚਿਆਂ ਨੂੰ ਖੁਦ ਕਹਿ ਰਹੇ ਹਾਂ ਕਿ ਤੁਸੀਂ ਨੱਚ ਕੇ ਦਿਖਾਓ।
ਫੈਮਿਲੀ ਸਪੋਰਟਿਵ ਆ ਵੀਰ ਜੀ, ਫੈਮਿਲੀ ਸਪੋਰਟਿਵ ਆ।
ਹੂੰ।
ਲੜਕੀਆਂ ਕਹਿ ਰਹੀਆਂ ਵੀ ਸਾਨੂੰ ਕੱਪੜੇ ਉਤਾਰਨ ਦੀ ਫੁੱਲ ਪਰਮਿਸ਼ਨ ਆ ਮਾਂ ਬਾਪ ਵੱਲੋਂ,
ਹਾਂ, ਜਦੋਂ ਸਾਡਾ ਮਾਂ ਪਿਓ ਨੂੰ ਡੱਕਦਾ, ਤੁਸੀਂ ਕੌਣ ਕਹਿਣ ਵਾਲੇ?
ਤੁਸੀਂ ਕੌਣ ਹੁੰਦੇ ਆ?
ਹਾਂ,
ਬੱਚੇ ਵੀ ਇੱਦਾਂ, ਲੜਕੇ ਵੀ ਇੱਦਾਂ ਹੀ ਕਰ ਰਹੇ ਨੇ,
ਮੈਂ ਕਹਿੰਦਾ ਜਿਸਮ ਦਿਖਾਉਣ 'ਤੇ ਕਾਹਦੀ ਮਾਡਰਨਾਈਜੇਸ਼ਨ ਆ ਤੁਹਾਡੀ?
ਪਰ ਉਹ ਸੋਚਦੀਆਂ ਨੇ, ਉਹਨਾਂ ਦੇ ਅੰਦਰ ਇਹ ਫੀਡ ਕੀਤਾ ਗਿਆ।
ਹੂੰ। ਫਿਰ ਜਦੋਂ ਅਸੀਂ ਕੱਲ੍ਹ ਨੂੰ ਕਹਿੰਦੇ ਨਾ ਜੀ ਰੇਪ ਹੋ ਗਿਆ ਜੀ, ਆਹ ਹੋ ਗਿਆ, ਕਿਤੇ ਨਾ ਕਿਤੇ ਅਸੀਂ ਵਧਾਵਾ ਦਿੱਤਾ ਉਸ ਚੀਜ਼ ਨੂੰ।
ਕਹਿੰਦੇ ਸੋਚ ਗੰਦੀ ਹੈ ਤੁਹਾਡੀ।
ਹੂੰ।
ਤੁਹਾਡੀ ਸੋਚ ਗੰਦੀ ਆ, ਅਸੀਂ ਜੋ ਮਰਜ਼ੀ ਪਾ ਸਕਦੇ ਹਾਂ।
ਮੈਂ ਨਹੀਂ ਅਜੇ ਤੱਕ ਕਦੀ ਸੁਣਿਆ ਕਿ ਕਿਸੇ ਬੀਬੀ ਨੇ Dastar ਧਾਰਨ ਕੀਤੀ ਆ, Siri Sahib ਪਾਇਆ ਅਤੇ ਉਹਦੇ ਨਾਲ ਕੁਛ ਗਲਤ ਹਰਕਤ ਹੋ ਗਈ ਹੋਵੇ ਜਾਂ ਉਹਨੂੰ ਕਿਸੇ ਨੇ।
ਵੀਰ ਜੀ ਮੌਤ ਨਜ਼ਰ ਆਉਂਦੀ ਆ ਵੇਖ ਕੇ, ਉਹਨਾਂ ਨੂੰ ਪਤਾ ਇਹਨਾਂ 'ਤੇ ਕਰ ਦੇਣਾ ਕੰਮ।
ਹਾਂ, ਜਦੋਂ ਵੀ ਇਹ ਹਰਕਤ ਹੁੰਦੀ ਆ ਹਮੇਸ਼ਾ ਉਹਦੇ ਨਾਲ ਹੁੰਦੀ ਆ ਜਿਹਨੇ ਕੈਪਰੀ ਪਾਈ ਆ, ਜਿਹਨੇ ਨਿੱਕਰ ਪਾਈ ਆ, ਜਾਂ ਜਿਹਨੇ ਹੋਰ ਕੋਈ ਜੀਨ ਸ਼ੀਨ ਪਾਈ ਆ, ਹੋਰ ਕੋਈ ਪਹਿਰਾਵਾ ਪਾਇਆ।
ਗੁਰੂ ਦੇ ਸਿੱਖਣੀਆਂ ਤੇ ਚਲੋ ਹੈ ਹੀ ਸਾਡੀਆਂ ਧੀਆਂ ਭੈਣਾਂ, ਗੁਰੂ ਦੇ ਸਿੱਖ ਵੀ ਵੀਰ ਜੀ ਪੰਜ ਇਕੱਠੇ ਹੋ ਕੇ ਜਾਂਦੇ ਆ ਜਿੱਥੇ ਵੀ ਜਾਂਦੇ ਆ।
ਹੂੰ ਹੂੰ ਹੂੰ
ਗੁਰੂ ਦਾ ਹੁਕਮ ਆ Panj Sikh ਘੱਟੋ ਘੱਟ ਇਕੱਠੇ ਹੋਣ ਜਿੱਥੇ ਵੀ ਜਾਣਾ ਓਪਰੇ ਇਲਾਕੇ ਦੇ ਵਿੱਚ, ਤਾਂ ਕਿ ਆਪਣੀ ਰੱਖਿਆ ਕਰ ਸਕਣ,
ਹੂੰ
ਤਿਆਰ ਬਰ ਤਿਆਰ ਹੋਣ, Hathiyar ਨਾਲ ਹੋਣ, ਗੱਡੀਆਂ ਦੇ ਵਿੱਚ ਰੱਥਾਂ ਦੇ ਵਿੱਚ ਹਥਿਆਰ ਹੋਣ, ਘੋੜਿਆਂ ਉੱਤੇ ਲੱਦੇ ਹੋਣ, ਆਪਣੀ ਸਿਕਿਉਰਿਟੀ ਵਾਸਤੇ।
ਹੂੰ
ਅੱਜ ਤੇ ਸ਼ਰਮ ਕਰਦੇ ਨੇ ਲੋਕ ਹਥਿਆਰ ਕੈਰੀ ਕਰਨ ਨੂੰ।
ਹੂੰ
ਉਹ Siri Sahib ਅੰਦਰੋਂ ਦੀ ਪਾਉਂਦੇ ਆ, ਗੁਰੂ ਦੀ ਮੋਹਰ ਤੇ ਅੰਦਰੋਂ ਪਾਉਂਦੇ ਚੋਰ, ਵੀ ਸਾਨੂੰ ਕੋਈ ਵੇਖ ਨਾ ਲਵੇ ਅਸੀਂ ਅੰਮ੍ਰਿਤਧਾਰੀ ਹਾਂ ਜੀ।
ਹੂੰ ਹੂੰ।
ਪਹਿਲੇ ਦੀ ਸ਼ਾਨ ਹੁੰਦੀ ਸੀ ਵੀ ਹਾਂ ਵੀ ਹਥਿਆਰ ਕੈਰੀ ਕਰਦਾ, ਸ਼ਸਤਰ ਕੈਰੀ ਕਰਦਾ, ਇੰਨੀ ਰਿਸਪੈਕਟ।
ਆਹ।
ਅੱਜ ਦੇ ਜਿਨ੍ਹਾਂ ਨੂੰ ਪਿਆਰ ਆ ਉਹਨਾਂ ਨੂੰ ਹਥਿਆਰ ਨਹੀਂ ਅਲਾਊਡ, ਵੈਪਨ ਨਹੀਂ ਅਲਾਊਡ।
ਹੂੰ
ਬਹੁਤ ਸ਼ਾਨ ਆ। ਅੱਜ ਦੇਖੋ ਤੁਸੀਂ ਘਰਾਂ ਦੇ ਵਿੱਚ ਬਹੁਤ ਸਾਰੇ ਡਾਕੇ ਪੈ ਰਹੇ ਨੇ, ਚੋਰ ਘੁਸ ਆਉਂਦੇ ਨੇ, ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹਰ ਘਰ ਦੇ ਵਿੱਚ ਹਥਿਆਰ ਹੋਣਾ ਚਾਹੀਦਾ ਫॉर ਸੈਲਫ ਪ੍ਰੋਟੈਕਸ਼ਨ, ਨਾ ਕਿ ਦਿਖਾਵੇ ਵਾਸਤੇ। ਦਿਖਾਵੇ ਦੇ ਅਸੀਂ ਅਗੇਂਸਟ ਆ।
ਹੂੰ। ਦਿਖਾਵਾ ਦੂਜਾ ਕਿਸੇ ਨੇ ਗਰੀਬ ਮਾਰ ਵੀ ਨਹੀਂ।
ਗਰੀਬ ਮਾਰ ਨਹੀਂ ਕਰਨੀ, ਉਹ ਉਸ ਨੂੰ ਅਸੀਂ ਨਾਮਰਦ ਸਮਝਦੇ ਹਾਂ ਜਿਹੜਾ ਮਾੜੇ ਬੰਦੇ ਉੱਤੇ ਹੱਥ ਚੱਕਦਾ, ਮਾੜੇ ਬੰਦੇ ਨੂੰ ਧਮਕਾਉਂਦਾ, ਪ੍ਰੈਸ਼ਰਾਈਜ਼ ਕਰਦਾ, ਕਿਉਂਕਿ Sikhi ਦੇ ਖਿਲਾਫ ਆ।
ਹੂੰ। ਔਰਤ 'ਤੇ, ਬਜ਼ੁਰਗ 'ਤੇ, ਬੱਚੇ 'ਤੇ। ਹੂੰ
Maharaja Ranjit singh ji ਵੀ ਉਹਨਾਂ ਦੇ ਸਖਤ ਕਾਨੂੰਨ ਸੀ। Punjab ਦੇ ਵਿੱਚ ਧਰਮ ਦੇ ਚਾਹੇ ਕੋਈ ਵੀ ਹੋਵੇ, ਬਜ਼ੁਰਗ ਹੋਵੇ, ਬੱਚਾ ਹੋਵੇ, ਲੇਡੀ ਹੋਵੇ, ਕੋਈ ਵੀ ਧੀ ਭੈਣ ਕਿਸੇ ਵੀ ਧਰਮ ਦੀ ਹੋਵੇ, ਗਲਤੀ ਨਾਲ ਵੀ ਉਹਦੇ ਵੱਲ ਅੱਖ ਪੁੱਟ ਕੇ ਨਹੀਂ ਵੇਖਣਾ।
ਹੂੰ ਹੂੰ ਹੂੰ।
ਅੱਗੋਂ ਵਾਰ ਕਰ ਦੇਵੇ ਕੋਈ ਪਰਵਾਹ ਨਹੀਂ, ਵਾਰ ਡੱਕ ਲੈਣਾ, ਵਾਰ ਕਰਨਾ ਨਹੀਂ।
ਹਾਂ
ਇੰਨੀ ਪਛਾਣ ਸੀ ਸਿੱਖਾਂ ਦੀ, ਇੰਨਾ ਕਿਰਦਾਰ ਉੱਚਾ ਸੀ।
ਹਾਂ ਸਰ, ਬਿਲਕੁਲ ਬਿਲਕੁਲ। ਹੁਣ ਗੁਰੂ ਹਰਗੋਬਿੰਦ ਸਾਹਿਬ ਨੇ ਮੌਕਾ ਦਿੱਤਾ ਹੀ ਆ ਨਾ, ਪਹਿਲੀ ਸੱਟੇ ਵਾਰ ਤਾਂ ਨਹੀਂ ਕੀਤੇ, ਜਦੋਂ ਪੈਂਦੇ ਖਾਂ ਵੀ ਆਇਆ ਚੜ੍ਹ ਕੇ, ਉਹਨੇ ਕਿਹਾ ਕਰ ਵਾਰ ਪੈਂਦੇ ਖਾਂ, ਤੈਨੂੰ ਮੌਕਾ ਦਿੰਦੇ ਆ। ਤਿੰਨ ਵਾਰ ਤਿੰਨ ਵਾਰ ਤਿੰਨ ਮੌਕੇ ਦਿੱਤੇ ਗੁਰੂ ਸਾਹਿਬ ਨੇ ਉਹਨੂੰ।
ਸਿੱਖ ਕਦੀ ਵੀ ਪਹਿਲਾ ਵਾਰ ਨਹੀਂ ਕਰਦਾ,
ਹਾਂ।
ਇਹ ਬਹੁਤ ਗਲਤ ਹੈ। ਹਮੇਸ਼ਾ ਪਹਿਲਾ ਵਾਰ ਦੁਸ਼ਮਣ ਦਾ ਹੋਏਗਾ। ਉਹ ਸਾਡੇ ਤੇ ਸਾਰੇ ਹੀ ਆਪਣੇ ਆ, ਦੁਸ਼ਮਣ ਤੇ ਹੈ ਹੀ ਨਹੀਂ ਕੋਈ।
ਹੂੰ, ਉਹੀ ਨਾ, ਮੈਂ ਤਾਂ ਇਹੀ ਕਹਿੰਦਾ ਗੁਰੂ ਸਾਹਿਬ ਨੇ ਤਿੰਨ ਮੌਕੇ ਦਿੱਤੇ ਅਤੇ ਫਿਰ ਉਹਨੂੰ ਜਾਚ ਦੱਸੀ ਆ, ਜਦੋਂ ਦਾ ਵਾਰ ਨਹੀਂ ਚੱਲਿਆ, ਪਹਿਲਾ ਵਾਰ ਨਹੀਂ ਚੱਲਿਆ, ਗੁਰੂ ਸਾਹਿਬ ਨੇ ਬੱਚੇ ਜਾਚ ਦੱਸੀ, ਨਹੀਂ ਪੈਂਦੇ ਇੱਦਾਂ ਨਹੀਂ, ਇੱਦਾਂ ਵਾਰ ਕਰ, ਤੈਨੂੰ ਤਾਂ ਵਾਰ ਵੀ ਨਹੀਂ ਕਰਨਾ ਆਉਂਦਾ, ਦੁਬਾਰਾ ਇੱਦਾਂ ਵਾਰ ਕਰੀ ਹੁਣ ਤੂੰ ਮੇਰੇ 'ਤੇ। ਦੂਜੀ ਵਾਰ ਫਿਰ ਜਦੋਂ ਖਾਲੀ, ਫਿਰ ਕਹਿੰਦੇ ਕਿ ਹੁਣ ਨਹੀਂ, ਤੇਰਾ ਵਾਰ ਅਜੇ ਵੀ ਗਲਤ ਹੈ, ਤੂੰ ਇੱਦਾਂ ਕਰ। ਫਿਰ ਤੀਜੀ ਵਾਰ ਤੂੰ ਇੱਦਾਂ ਕਰ। ਜਦੋਂ ਤਿੰਨ ਵਾਰ ਖਾਲੀ ਚੱਲ ਗਏ, ਨਹੀਂ ਡੱਕ ਲਏ ਗੁਰੂ ਸਾਹਿਬ ਨੇ, ਕਹਿੰਦੇ ਹੁਣ ਨਹੀਂ।
ਹੁਣ ਤੈਨੂੰ ਅਸੀਂ ਦੱਸਦੇ ਕਿੱਦਾਂ ਵਾਰ ਕਰੀਦਾ। ਅਤੇ ਕਹਿੰਦੇ ਜਦੋਂ ਗੁਰੂ ਸਾਹਿਬ ਨੇ ਵਾਰ ਕੀਤਾ, ਸਿਰ ਤੋਂ ਲੈ ਕੇ ਸਣੇ ਘੋੜੇ ਤੱਕ ਚੀਰ ਕੇ ਰੱਖਤਾ ਪੈਂਦੇ ਖਾਂ ਕੇ ਕਾਲੇ ਗੰਜ। ਨਾਮ ਦੀ ਥੋੜ੍ਹੀ ਕਨਫਿਊਜ਼ਨ ਆ, ਬਾਕੀ ਚਲੋ।
ਜੇ ਸਾਡੇ ਲੋਕ ਸੱਚੀ ਜਾਗੇ ਹੋਏ ਨੇ ਤਾਂ ਫਿਰ ਸੱਦ ਕੇ ਵਿਖਾਉਣ ਜਿਨ੍ਹਾਂ ਨੇ Punjab ਹੇਤ ਕੋਈ ਕੁਰਬਾਨੀ ਦਿੱਤੀ ਹੋਵੇ, Punjab ਹੇਤ ਆਪਣੇ ਪਰਿਵਾਰ ਵਾਰੇ ਹੋਣ, Punjab ਹੇਤ ਆਪਣੇ ਪੁੱਤਰ ਵਾਰੇ ਹੋਣ, ਕਰਕੇ ਵਿਖਾਉਣ ਜੇ ਇਹਨਾਂ 'ਚ ਦਮ ਹੈਗਾ।
ਹੂੰ ਹੂੰ।
ਫਿਰ ਅਸੀਂ ਕਹਾਂਗੇ ਵੀ ਇਹ ਪੰਜਾਬੀ ਹੈਗੇ, ਸੱਚੀ ਸਿੱਖ ਹੈਗੇ ਨੇ।